ਹਾਂਜੀ, ਕੀ ਹਾਲ ਹੈ ਦੋਸਤੋ? ਇੱਕ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਇਨਸੀਡੈਂਟ ਦੇ ਰਿਗਾਰਡਿੰਗ ਕਿ ਬੰਦਾ ਟਰੱਕ ਦੇ ਅੱਗੇ ਆ ਜਾਂਦਾ। ਸੋ ਇਹ ਵੀਡੀਓ ਉਸ ਦੇ ਰਿਲੇਟਡ ਆ। ਜੇ ਤੁਹਾਡਾ ਕੋਈ ਭੈਣ ਭਰਾ ਟਰੱਕ ਚਲਾਉਂਦਾ, ਕੋਈ ਤਾਏ ਚਾਚਾ ਟਰੱਕ ਚਲਾਉਂਦਾ, ਉਹਨੂੰ ਇਹ ਵੀਡੀਓ ਜ਼ਰੂਰ ਸੈਂਡ ਕਰਿਓ, ਕਿਉਂਕਿ ਜਿਹੜੀ ਆਪਾਂ ਲੋਕ ਭਲਾਈ ਕਰਨ ਲੱਗ ਗਏ ਨੇ ਹੁੰਦੇ ਆ, ਆਪਣੇ ਪੰਜਾਬੀ ਨੂੰ ਆਦਤ ਹੁੰਦੀ ਆ, ਉਹ ਅਸਲ ਦੇ ਵਿੱਚ ਕੈਨੇਡਾ ਦੇ ਵਿੱਚ ਮਹਿੰਗੀ ਪੈ ਸਕਦੀ ਆ। ਕਿਸੇ ਵੀ ਬਾਡੀ ਨੂੰ ਤੁਸੀਂ ਟੱਚ ਕਰਦੇ ਹੋ ਐ ਇਨਸੀਡੈਂਟ ਤੋਂ ਬਾਅਦ, ਐਕਸੀਡੈਂਟ ਤੋਂ ਬਾਅਦ, ਤਾਂ ਉਹ ਤੁਹਾਡੇ ਲਈ ਖਤਰਨਾਕ ਹੋ ਸਕਦਾ, ਤੁਹਾਡੇ ਲਈ ਮਹਿੰਗਾ ਹੋ ਸਕਦਾ, ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਇਹ ਵੀਡੀਓ ਤੁਹਾਡੇ ਲਈ ਆ, ਜ਼ਰੂਰ ਸ਼ੇਅਰ ਕਰਿਓ ਤੇ ਇਹਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ। ਧੰਨਵਾਦ। ਕੀ ਇਨਸੀਡੈਂਟ ਹੋਇਆ ਤੁਹਾਡੇ ਨਾਲ, ਤੁਸੀਂ ਉਹਦੇ ਬਾਰੇ ਦੱਸਣਾ ਸੀਗਾ?
ਬਈ ਹਾਂਜੀ ਬਈ, ਮੈਂ ਨਾ ਐਕਚੁਅਲੀ ਮਤਲਬ ਹਾਈਵੇ ਤੇ ਜਾ ਰਿਹਾ ਸੀਗਾ, ਸਿੰਗਲ ਹਾਈਵੇ ਸੀ ਆਪਣਾ 3।
ਹਾਂਜੀ।
ਤੇ ਮਤਲਬ ਤੁਸੀਂ ਲਗਾ ਲਓ ਆਲਮੋਸਟ ਹਾਈਵੇ 20 ਤੋਂ, ਮਤਲਬ 22 ਤੋਂ ਮੈਂ 30-40 ਕਿਲੋਮੀਟਰ ਹੋਊਗਾ।
ਓਕੇ।
ਤੇ ਸਿੰਗਲ ਹਾਈਵੇ, ਮਤਲਬ ਵਿਚਾਲੇ ਬੰਦਾ ਖੜਾ ਸੀ। ਤੁਹਾਨੂੰ ਪਤਾ ਰਾਤ ਨੂੰ 2-3 ਵਜੇ ਜੇ ਕਾਲੇ ਕੱਪੜੇ ਪਾ ਕੇ ਖੜਾ ਹੋਊਗਾ ਕੋਈ, ਕਿਸੇ ਨੂੰ ਪਤਾ ਹੀ ਨਹੀਂ ਚੱਲਣਾ।
ਨਹੀਂ ਦਿਖਦਾ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਆਪਾਂ ਟਰੱਕ ਵਾਲਾ, ਉਹਨੂੰ ਜਦੋਂ ਮਤਲਬ ਮੈਨੂੰ ਦਿਖਿਆ ਉਹ, ਮੈਨੂੰ ਹਾਰਨ ਦਿੱਤਾ, ਬ੍ਰੇਕ ਮਾਰੀ।
ਹਾਂਜੀ।
ਬਟ ਮੇਰੇ ਕੋਲ ਹੈ ਹੀ ਉਹਨਾਂ ਵੇਟ ਸੀ, 42,000 ਵੇਟ ਸੀਗਾ ਮੇਰੇ ਪਿੱਛੇ ਤੇ।
ਟਾਈਮ ਲੱਗਦਾ ਉਹਨੂੰ ਰੁਕਣ ਤੇ।
ਉਹ ਤਾਂ ਰੁਕਿਆ ਨਹੀਂ, ਉਹਨੇ ਛਲਾਂਗ ਮਾਰਤੀ।
ਹੂੰ ਹੂੰ।
ਆਈ ਵਾਸ ਲਾਈਕ, ਕਿਉਂਕਿ ਉਹਦਾ ਫੇਸ ਮੇਰੇ ਓਪੋਜ਼ਿਟ ਸਾਈਡ ਤੇ ਸੀਗਾ। ਜਦੋਂ ਉਹਨੇ ਛਲਾਂਗ ਮਾਰਿਆ, ਜਿੰਨਾ ਕੁ ਮੈਨੂੰ ਇੰਸਟੈਂਟ ਰਿਐਕਸ਼ਨ ਤੇ ਪਤਾ ਚੱਲਿਆ, ਤੇ ਉਹਨੇ ਛਲਾਂਗ ਮਾਰੀ, ਬਸ ਮੈਨੂੰ ਉਦੋਂ ਪਤਾ, ਮਤਲਬ ਮੈਂ ਜਿੰਨਾ ਕੁ ਟੇਢਾ ਹੋ ਸਕਦਾ, ਕਿਉਂਕਿ ਬਈ ਉਦੋਂ ਬਾਅਦ ਮੈਂ ਡਿੱਚ 'ਚ ਜਾਣਾ ਸੀਗਾ।
ਓਕੇ। ਹਾਂਜੀ।
ਤੇ ਮੇਰੇ ਨਾਲ ਵੀ ਟੀਮਮੇਟ ਸੀਗਾ।
ਹੂੰ ਹੂੰ।
ਮੈਨੂੰ ਇਹ ਸੀਗਾ ਵੀ ਅਸੀਂ ਨਾ ਮਾਈਏ ਕਿਸੇ ਚੱਕਰ 'ਚ, ਵੀ ਜੋ ਕੁਛ ਹੋਊਗਾ ਹੁਣ ਅੱਗੇ ਦੇਖ ਲਾਂਗੇ।
ਹਾਂਜੀ।
ਤੇ ਉਦੋਂ ਬਾਅਦ ਉਹ ਬਈ ਰਿਹਾ ਨਹੀਂ, 2 ਘੰਟਿਆਂ 'ਚ ਆਪਣੀ ਐਂਬੂਲੈਂਸ ਆਈ ਤੇ 3 ਘੰਟੇ RCMP ਨੂੰ ਲੱਗ ਗਏ ਸੀ ਆਉਣ ਨੂੰ।
ਹੂੰ ਹੂੰ। ਓਕੇ।
ਬਟ ਕੋਆਪਰੇਟ ਕੀਤਾ ਸੀ RCMP ਨੇ, ਉਹਨਾਂ ਨੇ ਮੇਰੇ ਬਿਆਨ ਲਿੱਤੇ ਵੀ ਕੀ ਹੋਇਆ, ਕੰਪਨੀ ਤੋਂ ਡਾਇਰੈਕਟ ਵੀਡੀਓ ਲਿੱਤੀ ਹੈ।
ਹੂੰ ਹੂੰ ਹੂੰ। ਓਕੇ।
ਤੇ ਤੂੰ 2-3 ਘੰਟੇ ਬਾਅਦ ਹੀ ਏਡਰੀ ਤੋਂ ਐਨਾਲਿਸਟ ਆਇਆ।
ਓਕੇ।
ਉਹਨੇ ਕੁਛ ਜ਼ਿਆਦਾ ਜਾਂਚ ਕੀਤੀ, ਮਤਲਬ ਸਾਡੀ ਡਰੱਗ ਟੈਸਟਿੰਗ ਹੋਈ, ਉਹਦੀ ਡਰੱਗ ਟੈਸਟਿੰਗ ਹੋਈ।
ਹੂੰ ਹੂੰ।
ਗੋਰੇ ਦੀ ਨਿਕਲੀ ਸੀ ਬਈ ਡਰੱਗ 'ਚ, ਤੇ ਆਪਣੀ ਟਰੱਕ ਟਰੁੱਕ ਦਾ ਸਾਰਾ ਚੈੱਕ ਹੋਇਆ ਸੀ ਅੰਦਰ ਬਾਹਰੋਂ।
ਓਕੇ।
ਮਤਲਬ ਆਲਮੋਸਟ ਮੈਨੂੰ ਉੱਥੇ ਤੁਸੀਂ ਲਗਾ ਲਓ, ਸਵੇਰੇ ਜੇ ਮੇਰਾ 3:30 ਐਕਸੀਡੈਂਟ ਹੋਇਆ ਸੀਗਾ ਤਾਂ ਮੈਂ ਉੱਥੋਂ ਸ਼ਾਮੀ 6 ਵਜੇ ਵਿਹਲਾ ਹੋਇਆ ਸੀ। ਮਤਲਬ ਇੰਨੀ ਤਾਂ ਸਾਰਾ ਸਟੇਟਸ ਵੀ ਚੈੱਕ ਹੋਏ ਸਾਰੇ।
ਓਕੇ। ਤੇ
ਤੇ ਆਪਣੇ ਪੇ ਰੋਲ ਵੀ ਇਹਨਾਂ ਨੇ ਚੈੱਕ ਕੀਤੇ।
ਓਕੇ। ਚਾਹੇ ਗਲਤੀ ਕਿਸੇ ਦੀ ਹੈ, ਤੁਹਾਨੂੰ ਜ਼ਿਆਦਾ ਪੁੱਲ ਕਰਦੇ ਆ ਨਾ, ਜ਼ਿਆਦਾ ਤੁਹਾਨੂੰ ਡੀਪਲੀ ਤੁਹਾਡੇ 'ਚ ਜਾਂਦੇ ਆ।
ਹੁਣ ਆਪਣੇ ਬੰਦੇ ਨੂੰ ਜ਼ਿਆਦਾ ਜਾ ਰਹੇ ਆ, ਮਤਲਬ ਉਹਨਾਂ ਨੇ ਪੇ ਰੋਲ ਤੱਕ ਚੈੱਕ ਕੀਤੇ ਆ ਬਈ।
ਓ ਅੱਛਾ, ਪਿਛਲੇ ਵੀ ਤੁਸੀਂ ਕਦੋਂ ਕੁ ਤੱਕ ਕੰਮ ਕਰਦੇ ਹੋ?
ਉਹ ਤਾਂ ਹਾਂਜੀ, ਚਲੋ ਉਹ ਤਾਂ ਮੈਂ ਕਰਦਾ ਹੀ ਪੇ ਰੋਲ ਤੇ ਸੀ ਕੰਮ। ਉਹ ਤਾਂ ਮੈਨੂੰ
ਵੈਸੇ ਕਾਰਪੋਰੇਸ਼ਨ ਦੇ ਚੱਕਰ 'ਚ ਪੇਰੋਲ ਚੈੱਕ ਕੀਤੇ ਹੋਣੇ ਇਹਨਾਂ ਨੇ।
ਹਾਂ, ਕਾਰਪੋਰੇਸ਼ਨ ਕੀ ਪਤਾ ਉੱਧਰ ਆ ਗਏ ਹੁਣ ਇੱਧਰ ਵਧੀ ਜਾਂਦੇ ਆ ਆਪਣੇ ਬੰਦੇ ਆ ਬੜੀ, ਮਤਲਬ ਜ਼ਿਆਦਾ ਜਾਂਦੇ ਆ। ਜੇ ਮੇਰੀ ਕਿਤੇ ਮਾੜੀ ਵੀ ਉਨੀ ਕੀ ਗਲਤੀ ਨਿਕਲ ਜਾਂਦੀ ਬਾਈ, ਫਿਰ ਮੈਂ ਗਿਆ ਸੀ।
ਹੂੰ ਹੂੰ। ਫਿਰ ਉਹਨਾਂ ਨੇ ਉਹ ਕਰਨਾ ਸੀ, ਐਕਸ਼ਨ ਲੈਣਾ ਸੀਗਾ।
ਹਾਂ,
ਤੇ ਉਹ ਤੋਂ ਬਾਅਦ ਜਿਹੜੀ ਰਿਪੋਰਟ ਉਹ ਕਿੰਨੇ ਟਾਈਮ 'ਤੇ ਆ ਗਈ ਸੀਗੀ?
ਬਈ ਰਿਪੋਰਟ ਤਾਂ ਉਹ ਨਾਲ ਦੀ ਨਾਲ ਹੀ ਸੀ, ਉੱਥੇ ਸਾਰਾ ਸਿਸਟਮ ਆ ਕੇ ਬੈਠਾ ਹੋਇਆ ਸੀਗਾ, ਮਤਲਬ ਆਹ ਸਾਡੀ ਡਰੱਗ ਟੈਸਟਿੰਗ ਦੀ ਨਾਲ ਦੀ ਨਾਲ ਸਭ ਕੁਝ ਉਦੋਂ ਤੱਕ
ਤੁਹਾਡੀ ਬੁੱਕ ਵਗੈਰਾ ਸਾਰਾ ਕੁਝ ਚੈੱਕ ਕੀਤੀਆਂ ਹੋਣੀਆਂ ਨਾ?
ਸਾਰਾ ਕੁਝ ਬ్రో। ਮਤਲਬ ਜਿਹੜਾ ਸੀਨੀਅਰ ਸੀ ਉਹ ਥੋੜਾ ਕੋਆਪਰੇਟਿਵ, ਬਟ ਜਿਹੜਾ ਐਨਾਲਿਸਟ ਆਏ ਸੀਗੇ ਨਾ, ਉਹ ਕੁਝ ਵੀ ਨਹੀਂ ਸੀ, ਉਹਨਾਂ ਨੇ ਤਾਂ ਹਿੱਲਣ ਨਹੀਂ ਦਿੱਤਾ ਤੁਹਾਨੂੰ।
ਹਾਂਜੀ। ਓਕੇ ਓਕੇ ਓਕੇ।
ਆਪਣੇ ਨਾਲ ਐਂਬੂਲੈਂਸ ਵਾਲੇ ਵੀ ਕੋਆਪਰੇਟ ਸੀ, ਕਿਉਂਕਿ ਪਿੱਛੋਂ ਜਿਹੜੀ ਗੱਡੀ ਆਈ ਸੀ ਉਹ ਗੋਰੀ ਵੀ ਕਾਫੀ ਕਾਫੀ ਸਾਡੇ ਆਈ ਵਿਟਨੈਸ ਬਣ ਗਈ ਸੀ ਸਾਡੇ ਲਈ ਵੀ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਉਹ ਰੁਕ ਗਈ ਸੀ ਤੁਹਾਡੇ ਉੱਥੇ ਜਦੋਂ ਇਨਸੀਡੈਂਟ ਹੋਇਆ ਸੀ ਤੋਂ ਬਾਅਦ ਚੋਂ?
ਹਾਂਜੀ ਬਈ, ਕਿਉਂਕਿ ਮੈਂ ਫੁੱਲ ਸ਼ੌਕ 'ਚ ਸੀਗਾ ਬਈ, ਮੈਂ ਤੁਹਾਨੂੰ ਐਵੇਂ ਕਹਾਂ, ਮੈਂ ਫੁੱਲ ਸ਼ੌਕ 'ਚ ਸੀਗਾ, ਮੈਨੂੰ ਘੱਟੋ ਘੱਟ 20 ਮਿੰਟ ਸਮਝਣ ਨੂੰ ਹੀ ਲੱਗਿਆ ਚੀਜ਼ 'ਚ। ਉਹਨੇ ਮੈਨੂੰ ਹੱਥ ਨਹੀਂ ਲਾਉਣ ਦਿੱਤਾ, ਕਿਉਂਕਿ ਮੈਨੂੰ ਇੱਥੋਂ ਦੇ ਰੂਲ ਦਾ ਆਹ ਚੀਜ਼ ਦਾ ਪਤਾ ਨਹੀਂ ਸੀ।
ਵੀ ਕਿੱਦਾਂ ਬਾਡੀ ਨੂੰ ਹੱਥ ਨਹੀਂ ਲਾਉਣਾ?
ਮੈਂ ਕਿਹਾ ਅੱਜ ਤੱਕ ਹੱਥ ਵੀ ਨਹੀਂ ਲਾਉਣਾ ਬਈ, ਤੁਸੀਂ ਹੱਥ ਵੀ ਨਹੀਂ ਲਾਉਣਾ, CPR ਦੇ ਵੀ ਨਹੀਂ ਸਕਦੇ ਤੁਸੀਂ,
ਉਹ ਅੱਛਾ, ਕੋਈ ਵੀ ਇਨਸੀਡੈਂਟ ਹੋ ਰਿਹਾ ਆਪਾਂ ਨੂੰ ਕੁਝ ਨਹੀਂ ਕਰ ਸਕਦੇ, ਟੱਚ ਨਹੀਂ ਕਰ ਸਕਦੇ ਹੈਂ?
ਟੱਚ ਵੀ ਨਹੀਂ ਕਰਨਾ ਬਈ ਤੁਸੀਂ।
ਓਕੇ।
ਤੁਸੀਂ ਸਿੱਧਾ 911 ਕਾਲ ਕਰ ਦਿਓ, ਜੋ ਕੁਛ ਹੋਇਆ ਦੱਸ ਦਿਓ।
ਹਾਂ ਹਾਂ। ਕਿਉਂਕਿ ਮੋਸਟਲੀ ਆਪਾਂ ਹੈਲਪ ਕਰਨ ਲੱਗ ਗਏ ਨੇ ਹੁਣ ਵੀ ਚੱਲ ਜੇ ਜਾਨ ਬਚਦੀ ਹੈ ਨਾ।
ਹਾਂ ਬਈ, ਆਪਾਂ ਪੰਜਾਬੀ ਤਰੀਕੇ 'ਚ ਆਪਾਂ ਕਰਨ ਲੱਗ ਜਾਂਦੇ, ਬਟ ਕਰਨਾ ਨਹੀਂ ਇੱਥੇ।
ਹਾਂ।
ਉਹਨੇ ਮੈਨੂੰ ਹੱਥ ਵੀ ਨਹੀਂ, ਕਹਿੰਦੀ ਤੂੰ ਫਸ ਜਾਏਗਾ ਬੇਫਾਲਤੂ ਤੋਂ।
ਓਕੇ। ਕਿਉਂਕਿ ਇਨਸੀਡੈਂਟ ਜ਼ਿਆਦਾ ਹੋ ਰਿਹਾ ਆਪਣੇ, ਜੇ ਕੋਈ ਕਿਸੇ ਦੇ ਨੀਚੇ ਆਉਂਦਾ ਤਾਂ ਆਪਣਾ ਬੰਦਾ ਹਨਾ।
ਹੁੰਦਾ ਬਈ ਹੱਥ ਨਹੀਂ ਲਾਉਣਾ, ਤੁਸੀਂ ਸਿੱਧਾ 911 ਕਾਲ ਕਰ ਦਿਓ, ਆਪਦੀ ਡੈਸ਼ ਕੈਮ ਦੀ ਵੀਡੀਓ ਸਿੱਧਾ RCMP ਨੂੰ ਜਾਂ ਜਿੱਥੇ ਵੀ ਹੋ ਉੱਥੇ ਭੇਜ ਦਿਓ, ਪਹਿਲਾਂ ਹੀ ਪਹੁੰਚਵਾ ਦਿਓ ਕੰਪਨੀ ਥਰੂ।
ਹੂੰ ਹੂੰ। ਓਕੇ।
ਹਾਂਜੀ ਬਈ, ਆਪਣੀ ਵੀ ਨਹੀਂ ਮੰਨਣਗੇ ਜੇ ਮੈਂ ਦਊਂਗਾ ਇਹਨਾਂ ਨੂੰ ਡੈਸ਼ ਕੈਮ ਦੀ ਮੰਗਾ ਕੇ, ਉਹ ਸਿੱਧਾ ਡਾਇਰੈਕਟ ਮੇਲ ਜਾਂਦੀ ਹੈ।
ਉਹ ਸਿੱਧੀ ਭੇਜਣੀ ਉਹਨਾਂ ਨੂੰ ਹੈ।
ਹਾਂਜੀ।
ਓਕੇ, ਤੇ ਤੁਹਾਡੇ
ਅੰਦਰਲੀ ਕੋਸ਼ਿਸ਼ ਕਰਿਆ ਕਰੋ, ਅੰਦਰਲੀ ਨਾ ਹੀ ਭੇਜਿਆ ਕਰੋ। ਕੰਪਨੀ ਕਹਿੰਦੀ ਸਾਡੀ, ਮੇਰੀ ਕੰਪਨੀ ਜਿੰਨਾ ਮੈਨੂੰ ਸੀਗਾ, ਕਿਉਂਕਿ ਮੇਰਾ ਉਹਨਾਂ ਨੇ ਵਕੀਲ ਆ ਗਿਆ ਸੀਗਾ ਨਾਲ ਥੋੜੀ ਦੇਰ ਬਾਅਦ ਨਾ ਕੰਪਨੀ ਦਾ,
ਹੂੰ ਹੂੰ। ਕਿੰਨ ਉਹਨਾਂ ਦਾ ਵਕੀਲ ਕੀ ਜਾਂ ਤੁਹਾਡਾ? ਤੁਹਾਡਾ? ਅੱਛਾ ਤੋਂ ਓਕੇ।
ਕੰਪਨੀ ਨੇ ਭੇਜਤਾ ਸੀਗਾ।
ਓਕੇ। ਉਹਨੇ ਕਿਹਾ ਸੀ ਵੀ ਅੰਦਰਲੀ ਵੀਡੀਓ ਭੇਜਣੀ ਨਹੀਂ ਚਾਹੀਦੀ
ਹਾਂ, ਕਹਿੰਦਾ ਜਦਾ ਉਹਨੇ ਕੰਪਨੀ ਨੂੰ ਕਹਿਤਾ, ਕਹਿੰਦਾ ਅੰਦਰਲੀ ਜਮਾਂ ਨਹੀਂ ਭੇਜਣੀ ਤੁਸੀਂ,
ਜੇ ਮੰਗਦੇ ਆ?
ਮੰਗਣ ਵੀ ਕਹਿੰਦਾ ਭੇਜਣੀ ਨਹੀਂ, ਪ੍ਰਾਈਵੇਸੀ ਇਸ਼ੂ, ਕਹਿੰਦੇ ਅਸੀਂ ਬੰਦ ਕੀਤੀ ਹੋਈ ਆ।
ਓ, ਕਿਉਂਕਿ ਨਹੀਂ ਮੋਸਟਲੀ ਕੰਪਨੀ ਕਹਿ ਦਿੰਦੀ ਵੀ ਅਸੀਂ ਤੇ ਭੇਜਣਾ ਹੀ ਆ ਹਨਾ, ਤੁਸੀਂ ਕੁਛ ਵੀ ਕਰ ਰਹੇ ਸੀ।
ਨਹੀਂ ਨਹੀਂ ਨਹੀਂ, ਅੰਦਰਲੀ ਸਾਡੀ ਕੰਪਨੀ ਨੇ ਵੀ ਭੇਜੀ ਨਹੀਂ ਸੀਗੀ ਪਹਿਲਾਂ, ਤੇ ਇਹ ਪ੍ਰਾਈਵੇਸੀ ਇਸ਼ੂ ਕਰਕੇ ਤੁਸੀਂ ਭੇਜਿਓ ਵੀ ਨਾ।
ਹਾਂ। ਹੂੰ
ਕੱਲ ਨੂੰ ਕੋਈ ਮਤਲਬ ਜੇ ਕੋਈ ਆਂਦਾ ਵੀ ਹੈ, ਮਤਲਬ ਆਪਾਂ ਯਾਰ ਬਈ ਕਈ ਵਾਰ ਡਰਾਈਵਰ ਹੁੰਦਾ ਵੀ ਲੱਤ ਤਾਂ ਵੀ ਰੱਖੀ ਹੁੰਦੀ, ਉਹ ਵੀ ਇਸ਼ੂ ਬਣ ਜਾਊਗਾ ਤੁਹਾਡੇ ਤੇ।
ਹੂੰ ਹੂੰ। ਹਾਂ, ਉਹ ਵੀ ਤੂੰ ਸੇਫਲੀ ਨਹੀਂ ਚਲਾ ਰਿਹਾ ਸੀਗਾ।
ਲੱਤ, ਹਾਂ, ਉਹ ਪ੍ਰਾਈਵੇਸੀ ਇਸ਼ੂ ਕਰਕੇ ਮੈਨੂੰ ਵਕੀਲ ਨੇ ਸਮਝਾਤਾ ਇਹ ਬਈ ਭੇਜੀ ਉਹਨੇ ਕੰਪਨੀ ਨੂੰ ਵੀ ਕਹਤਾ, ਇਹ ਕਹਿੰਦਾ ਤੂੰ ਵੀ ਕਹਿ ਦੀ ਬੰਦ ਹੈ, ਮੈਨੂੰ ਨਹੀਂ ਪਤਾ ਵੀ ਇਹ ਬੰਦ ਵੀ ਹੋ ਸਕਦੇ, ਵੀ ਪ੍ਰਾਈਵੇਸੀ ਇਸ਼ੂ ਸਾਡੀ ਕੰਪਨੀ ਡਰਾਈਵਰਾਂ ਨੇ ਕਿਹਾ ਸੀਗਾ ਵੀ ਸਾਡੀ ਅੰਦਰਲੀ ਵੀਡੀਓ ਨਹੀਂ ਚੱਲਣੀ ਚਾਹੀਦੀ।
ਹੂੰ ਹੂੰ। ਓਕੇ ਓਕੇ ਓਕੇ। ਤੇ ਉਹ ਜਿਹੜਾ ਬੰਦਾ ਅੱਗੇ ਆਇਆ ਸੀ ਉਹ ਔਨ the spot he dead ਹੋ ਗਿਆ ਸੀ?
ਹਾਂ, ਉਹ ਔਨ the spot ਬਾਈ, ਤੁਹਾਨੂੰ ਪਤਾ ਹੀ ਹੈ ਕਿੱਥੇ ਰੁਕ, ਮੈਂ 100 ਤੇ ਸੀਗਾ, ਕਿੱਥੇ ਉਹ ਤੇ ਠੋਡੀ ਵੱਜੀ ਹੈ, ਮਤਲਬ ਮੇਰੇ ਡਰਾਈਵਰ ਦੀ ਲੈਫਟ ਸਾਈਡ, ਮੇਰਾ ਥੱਲੜਾ ਫੈਂਡਰ ਹੀ ਵੱਜੇ, ਮਤਲਬ ਲਾਈਟ ਹੀ ਭੰਨੀ ਗਈ ਹੈ, ਤੇ ਉਹਨੇ ਚ ਹੀ ਉਹਦਾ ਕੰਮ ਹੋ ਗਿਆ ਸੀ।
ਹੂੰ। ਸਿਰ ਵੱਜਾ ਹੋਣਾ ਨੀਚੇ ਹਨਾ?
ਹਾਂ, ਸਿਰ ਵੱਜਿਆ ਬਈ।
But thing is on the spot ਮੇਰੇ ਕਈ ਡਰਾਈਵਰਾਂ ਨਾਲ ਹੁਣ ਕਾਫੀ।
ਅਮਰੀਕਨ ਸੀ ਬੰਦਾ ਉਹ?
ਨਹੀਂ, ਆਪਣਾ ਮੈਂ ਹਾਈਵੇ 3 ਤੇ ਸੀ ਬਈ, BC ਵਾਲਾ ਮੈਂ ਪੋਰਟ ਬਾਰਡਰ ਕ੍ਰੋਸ ਕਰਨਾ ਸੀਗਾ ਈਸਟ ਪੋਰਟ ਤੇ, ਮੈਂ ਆਲਮੋਸਟ 150 ਕਿਲੋਮੀਟਰ ਪਹਿਲਾਂ ਹੀ ਹੋਇਆ ਮੇਰੇ ਨਾਲ।
ਹਾਂਜੀ। ਉਹ ਅੱਛਾ, ਕੈਨੇਡਾ ਦੇ ਵਿੱਚ ਹੀ ਹੋਇਆ ਇਹ?
ਹਾਂਜੀ।
ਓਕੇ ਓਕੇ ਓਕੇ, ਕੈਨੇਡੀਅਨ ਸੀਗਾ ਫਿਰ ਬੰਦਾ, ਗੋਰਾ ਸੀਗਾ?
ਹਾਂਜੀ ਬਈ, ਗੋਰਾ ਸੀਗਾ।
ਓਕੇ ਓਕੇ।
ਆਈਡੀ ਉਡੀ ਨਹੀਂ ਮਿਲੀ ਮੈਨੂੰ, ਬਸ ਐ ਮੈਨੂੰ 6 ਵਜੇ ਤੱਕ ਮੈਨੂੰ ਇੰਨਾ ਪਤਾ ਚੱਲ ਗਿਆ ਸੀ ਬਈ 12 ਕੁ ਵਜੇ ਬਈ ਮੈਂ ਆਲ ਕਲੀਅਰ ਆ, ਮੇਰੇ ਤੇ ਕੋਈ ਚਾਰਜਿਸ ਨਹੀਂ ਪੈਣਗੇ ਨਾ ਕੋਡ। ਬਟ ਹਾਂ, ਹੁਣ ਫਿਜ਼ੀਓ ਮਤਲਬ ਥੈਰੇਪਿਸਟ ਕੋਲੇ ਜਾਣਾ ਪੈਂਦਾ, ਉਹ ਜਿਹੜੀ ਮੇਰੀ ਹੁਣ ਵੀਕਲੀ ਲੱਗੀ, ਰੋਜ਼ ਲੱਗੀ ਜਾਂਦੀ ਸੀ ਹਫਤਾ, ਹੁਣ ਮੇਰੀ ਵੀਕਲੀ ਅਟੈਂਡੈਂਸ ਲੱਗੂ ਉਹਦੇ ਕੋਲੇ।
ਹੂੰ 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 ਹੂੰ। ਉਹ ਕਾਹਦੇ ਲਈ? ਉਹ
ਬਈ ਆਹ ਸ਼ੌਕ ਹੈ ਵੀ ਇਹ ਕੁਛ ਸਾਰਾ ਕੁਛ ਦੇਖਣਗੇ ਹੁਣ ਇਹ, ਮਤਲਬ ਔਖਾ ਮੈਨੂੰ ਕਰ ਗਿਆ ਉਹ ਇੱਕ ਵਾਰੀ ਬਈ ਮੇਰੀ ਹਜੇ 7-8 ਮਹੀਨੇ ਸਾਰਾ ਮੈਨੂੰ ਐ ਅਟੈਂਡੈਂਸ ਦੇਣੀ ਪਿਆ ਕਰੂਗੀ ਫਿਜ਼ੀਓਥੈਰੇਪਿਸਟ ਕੋਲੇ।
ਨਹੀਂ, ਇਹ ਤੁਹਾਨੂੰ ਉੱਥੇ ਪੁਲਿਸ ਨੇ ਕਿਹਾ ਸੀ ਵੀ ਤੁਸੀਂ ਇੱਦਾਂ?
ਹਾਂ ਬਈ, ਪੁਲਿਸ ਨੇ ਵੀ, ਕੰਪਨੀ ਦਾ ਵੀ ਸੀਗਾ, ਆਪਣੀ ਹੈ ਪੰਜਾਬੀਆਂ ਦੀ ਕੰਪਨੀ, ਬਟ ਇਹ ਹੈ ਬਈ ਉਹਨਾਂ ਨੇ ਬਾਏ ਬੁੱਕ ਰੂਲ ਚੱਲੇ, ਥੋੜਾ ਜਿਹਾ ਬਚਾ, ਬਹੁਤ ਬਚਾ ਵੀ ਗਏ ਆਪਾਂ।
ਹਾਂਜੀ। ਓਕੇ, ਤੁਹਾਡਾ ਕੰਪਨੀ ਨੇ ਪੂਰਾ ਸਾਥ ਦਿੱਤਾ ਇਹਦੇ ਵਿੱਚ।
ਹਾਂ ਬਈ, ਆਪਾਂ ਐਵੇਂ ਕਹੀਏ, ਮੈਂ ਤਾਂ ਹੀ ਮੈਂ ਜ਼ਿਆਦਾ ਰਿਵੀਲ ਵੀ ਨਹੀਂ, ਮਤਲਬ ਕੰਪਨੀ ਦਾ ਨਾਂ ਨਹੀਂ ਅਸੀਂ ਕਿਤੇ।
ਨਹੀਂ ਨਹੀਂ, ਉਹ ਤਾਂ ਉਹਦਾ ਨਾਂ ਹੀ ਬੋਲਿਓ ਤੁਸੀਂ, ਨਾਮ ਕੰਪਨੀ ਦਾ, ਆਪਣਾ ਨਾਮ ਵੀ ਨਾ ਬੋਲਿਓ।
ਹਾਂ।
ਅਤੇ ਮੈਂ ਉੱਦਾਂ ਜਸਟ ਤੁਹਾਨੂੰ ਪੁੱਛ ਰਿਹਾ ਵੀ ਤੁਹਾਡਾ ਕੰਪਨੀ ਨੇ ਸਾਥ ਦਿੱਤਾ ਹੈ ਨਾ।
ਹਾਂ ਹਾਂ, ਆਪਣਾ ਪੂਰਾ ਵੀ ਹੁਣ ਵੀ ਮੈਂ ਜਿਵੇਂ ਮਤਲਬ ਮੈਨੂੰ ਹਫਤਾ ਤਾਂ ਗੱਡੀ ਚਲਾਣੀ ਵੀ ਮਨਾ ਸੀਗੀ ਇੱਥੇ ਕੈਲਗਰੀ ਬ్రో, ਤੇ ਮੈਨੂੰ ਡੇਲੀ ਉਹਨਾਂ ਨੇ ਉਬਰ ਕਰਾ ਕੇ ਦਿੱਤੀ ਜਿੱਥੇ ਵੀ ਮੈਂ ਜਾਣਾ ਜੂਣਾ ਸੀਗਾ।
ਹਾਂਜੀ। ਓਕੇ। ਮਤਲਬ ਕੰਪਨੀ ਨੇ ਸਾਰਾ ਖਰਚਾ ਕਰ ਰਹੀ ਹੈ ਪਿੱਛੇ ਜਿਹੜਾ ਤੁਸੀਂ ਸਾਈਕੋਲੋਜਿਸਟ ਕੋਲ ਜਾ ਰਹੇ ਹੋਗੇ, ਹੈ ਨਾ?
ਹਾਂਜੀ। ਹਾਂਜੀ ਬਈ, ਸਾਰਾ ਕੁਛ ਆਪਣਾ ਕੰਪਨੀ ਦਾ ਹੋਇਆ ਸੀ।
ਅਤੇ ਇਹ ਕਦੋਂ ਤੱਕ ਚੱਲਣਾ ਜਿਹੜਾ ਅਟੈਂਡੈਂਸ ਵਗੈਰਾ?
ਬਈ ਜਦੋਂ ਤੱਕ ਹੁਣ ਇਹ ਨਹੀਂ ਪਤਾ ਉਹ ਕਦੋਂ ਤੱਕ ਮੈਨੂੰ ਆਮ ਹੀ ਕਰ ਦੇ, ਕਿਉਂਕਿ ਮੈਂ ਆਲਮੋਸਟ ਠੀਕ ਹੀ ਆ ਬਈ, ਐਡਾ ਹੈ ਨਹੀਂਗਾ। ਮੈਂ ਦਿਲ ਤੇ ਲੈਣੀ ਵੀ ਛੱਡਤੀ ਸੀ, 2 ਕੁ ਦਿਨ ਸੀਗਾ ਮੈਨੂੰ, ਉਦੋਂ ਮੈਂ ਛੱਡਤੀ ਸੀ ਯਾਰ, ਮੈਂ ਕਿਹਾ ਹੋ ਗਿਆ, ਹੁਣ ਕੀ ਕਰ ਸਕਦੇ ਹਾਂ ਇਹਦਾ।
ਓਕੇ ਓਕੇ। ਯਾ, ਉਹ ਤਾਂ ਹੁਣ ਤੁਸੀਂ ਥੋੜ੍ਹੀ ਕੀਤਾ, ਕੋਈ ਅੱਗੇ ਆਇਆ ਹੁਣ ਅਚਾਨਕ, ਹੈ ਨਾ?
ਹਾਂ ਵੀ ਇੱਕ
ਕਿਉਂਕਿ ਜਿਹੜੀ ਜਿਹੜੀ ਮੈਂ ਵੀਡੀਓ ਪਾਈ ਸੀ ਉਹਦੇ ਵਿੱਚ ਨਾ ਉਹ ਵੀ ਇੱਦਾਂ ਹੀ ਆਇਆ ਸੀ ਬੰਦਾ ਭੱਜ ਕੇ, ਤੁਸੀਂ ਦੇਖੀ ਹੋਣੀ ਹੈ ਨਾ?
ਹਾਂਜੀ, ਉਹ ਬਾਹਰ ਦੇਖਿਆ ਮੈਂ ਤਾਂ ਹੀ ਮੈਂ ਕਿਹਾ ਯਾਰ, ਮੈਂ ਕਿਹਾ ਬਈ ਤੂੰ ਇਹ ਤਾਂ ਦਿਨ ਦਿਹਾੜੇ ਆ, ਮੇਰੇ ਕੋਲ ਤਾਂ ਫੇਰ ਰਾਤ ਨੂੰ ਹੋਇਆ।
ਅਤੇ ਅਤੇ ਹਾਂ, ਅਤੇ ਉਹ ਮੈਂ ਐਕਚੁਅਲੀ ਮੇਰੀ ਵੀਡੀਓ ਨਹੀਂ ਸੀਗੀ, ਮੈਨੂੰ ਮਿਲੀ ਸੀ ਗਰੁੱਪ ਦੇ ਵਿੱਚ, ਮੇਰਾ ਗਰੁੱਪ ਵੀ ਹੈ ਇੱਕ 401 ਅਪਡੇਟ ਦਾ, ਹੈ ਨਾ?
ਹਾਂ ਹਾਂਜੀ।
ਅਤੇ ਉਹ ਜਦੋਂ ਬਾਈ ਦਾ ਉਹਦੇ ਕਜ਼ਨ ਦਾ ਮੈਨੂੰ ਮੈਸੇਜ ਆਇਆ ਵੀ ਐਂ ਕਹਿੰਦਾ, ਬਾਈ ਯਾਰ, ਬਾਈ ਮੇਰਾ ਨਾ ਭਰਾ ਮੇਰਾ ਸਟ੍ਰੈਸ ਬਾਹਲਾ ਲਈ ਬੈਠਿਆ ਵੀ ਕੀ ਬਣੂਗਾ, ਆਫੀਸਰ ਪਤਾ ਨਹੀਂ ਕੀ ਕਰਨਗੇ। ਮੈਂ ਕਿਹਾ ਯਾਰ ਦੇਖ, ਪਹਿਲੀ ਗੱਲ ਤਾਂ ਤੇਰੀ ਗਲਤੀ ਹੈ ਨਹੀਂ, ਹੈ ਨਾ?
ਹਾਂ ਬਈ, ਉੱਥੇ ਗਲਤੀ ਹੈ ਉਹਨਾਂ ਦਾ ਟੈਨਸ਼ਨ ਉਦੋਂ ਐਟ ਏ ਟਾਈਮ ਨਹੀਂ ਬਈ ਕਲੀਅਰ ਕੀਤਾ,
ਅਤੇ ਨਹੀਂ, ਮੈਨੂੰ ਲੱਗਦਾ ਨਹੀਂ ਕਲੀਅਰ ਕੀਤਾ ਉਹਨਾਂ ਨੂੰ। ਉਹ
ਕਿਉਂਕਿ ਸਾਡੀ ਕੰਪਨੀ 'ਚ ਇੱਕ UF ਦਾ ਵੀ ਹੋਇਆ ਸੀ, ਉਹਨੂੰ ਵੀ ਐਟ ਏ ਟਾਈਮ he clear ਕੀਤਾ, ਬਟ ਉਹ ਯਾਰ ਅਲਕੋਹਲਿਕ ਹੋ ਗਿਆ, ਆਪਾਂ ਐਵੇਂ ਕਹੀਏ ਸ਼ਰਾਬ ਤੇ ਚੱਲ ਗਿਆ।
ਬੜਾ ਉਹਨੂੰ।
ਕੌਣ ਡਰਾਈਵਰ?
ਹਾਂ ਬਈ, ਉਹ ਟੈਨਸ਼ਨ ਬਈ ਉਹ ਉਵੇਂ ਹੈ, ਯੂਐਸ ਚ ਆਇਆ ਕੋਈ ਬੰਦਾ ਅੱਗੇ ਤੇ ਉਹ ਟੈਨਸ਼ਨ ਬਹੁਤ ਲੈ ਗਿਆ ਦਿਮਾਗ ਤੇ, ਨੀਂਦ ਨਹੀਂ ਆਉਂਦੀ, ਸ਼ਰਾਬ ਪੀਣ ਲੱਗ ਗਿਆ ਉਹ।
ਉਹ ਕਿੱਦਾਂ? ਹੂੰ। ਓ ਸ਼ਿਟ ਮੈਨ।
ਉਹ ਆਪਣੇ ਬੰਦੇ ਦਾ ਤਾਂ ਹੀ ਉਹਨਾਂ ਨੇ ਫਿਰ ਮੈਂ ਵੀ ਉਹਦੇ ਕੋਲ ਗਿਆ, ਕੰਪਨੀ ਕਹਿੰਦੀ ਜੇ ਤੇਰਾ ਹੌਸਲੇ ਜਿਹਾ ਹੈਗਾ ਵੀ ਤੂੰ, ਮੈਂ ਕਿਹਾ ਚੱਲ ਜਾ ਜਾਂਦਾ, ਮੈਂ ਉਹਨੂੰ ਸਮਝਾਇਆ। ਉਹ ਹੁਣ ਆਪਸ 'ਚ ਹੀ ਬਈ ਗੱਲ ਕਰਕੇ ਹੁੰਦਾ।
ਹਾਂ।
ਮੈਂ ਕਿਹਾ ਬਈ ਯਾਰ ਮੇਰੇ ਨਾਲ ਵੀ ਹੋਇਆ ਤੇ ਉਹ ਆਪਾਂ ਤਾਂ ਕਹਿ ਸਕਦੇ ਹਾਂ ਵੀ ਮੇਰੇ ਨਾਲ ਵੀ ਹੋਇਆ, ਵੀ ਹੁਣ ਆਪਾਂ ਦਿਲ ਤੇ ਤਾਂ ਲੈ ਨਹੀਂ ਸਕਦੇ, ਕੋਈ ਚੱਲ ਗਿਆ ਚੱਲ ਗਿਆ, ਜਾਂ ਤਾਂ ਵੀ ਜਾਣ ਕੇ ਮਾਰਿਆ ਹੋਵੇ ਵੀ ਪੂਰੀ ਬਚਾਉਣ ਦੀ ਤਾਂ ਬੰਦੇ ਦੀ ਕੋਸ਼ਿਸ਼ ਹੁੰਦੀ ਹੈ, ਬੰਦਾ ਤਾਂ ਮੂੰਹ ਬਚਾਉਂਦਾ ਤੇ ਇਹ ਤਾਂ ਫੇਰ ਬੰਦਾ ਸੀ।
ਹੂੰ ਹੂੰ। ਆਹੋ। ਹਾਂ,
ਮੈਂ ਫਿਰ ਬਈ ਉਹ ਕਰੀ ਜਾਂਦੇ ਆ, ਉਹ ਤਾਂ ਕੈਨੇਡੀਅਨ ਗੌਰਮੈਂਟ ਬਈ ਉਹਦੀ ਤਾਂ ਡੇਲੀ ਡੇਲੀ ਉਹਦੇ ਤਾਂ ਘਰੇ ਆਉਂਦੇ ਆ, ਮੈਨੂੰ ਤਾਂ ਜਾਣਾ ਪੈਂਦਾ ਨਾ, ਉਹਦੇ ਘਰੇ ਆਉਂਦੇ ਆ।
ਸਹੀ ਗੱਲ ਆ। ਉਹਦੀਆਂ ਵੀ ਕਲਾਸਿਸ ਲੱਗ ਰਹੀਆਂ ਹੋਣੀਆਂ। ਹਾਂ, ਉਹ ਅਲਕੋਹਲਿਕ ਕਰਕੇ।
ਹਾਂਜੀ ਬਈ, ਉਹਦੇ ਤਾਂ ਘਰੇ ਆ ਰਹੇ ਆ।
ਓ ਯਾਰ, ਉਹ ਤੇ ਇੰਪ੍ਰੈਸ਼ਨ ਗਲਤ ਪਾ ਸਕਦਾ।
ਇੰਪ੍ਰੈਸ਼ਨ ਨਹੀਂ ਗਲਤ ਪੈ ਸਕਦਾ ਬਈ, ਉਹ ਸਟ੍ਰੈਸ ਤੇ ਚੱਲ ਜਾਂਦੇ, ਤਾਂ ਹੀ ਇਹ ਗੌਰਮੈਂਟ ਵੀ ਟੈਨਸ਼ਨ ਦਿੰਦੀ, ਆਰਸੀਐਮਪੀ ਵਾਲਿਆਂ ਨੇ ਵੀ ਮੈਨੂੰ ਇਹ ਦਿੰਦੇ ਆ ਬਈ ਉਹ ਬੰਦਾ ਸਟ੍ਰੈਸ।
ਓ ਓਕੇ।
ਬਈ ਮੈਂ ਚੱਲ ਗਿਆ, ਮੈਨੂੰ ਘੱਟੋ ਘੱਟ ਜਦੋਂ ਤੱਕ ਮੈਨੂੰ ਉੱਥੇ ਮੇਰੇ ਜਦੋਂ ਬਲੱਡ ਸ਼ੂਗਰ ਲੈਵਲ ਸਾਰਾ ਕੁਝ ਚੈੱਕ ਕੀਤਾ ਗਿਆ, ਮੈਂ ਲੋਅ 'ਚ ਸੀਗਾ, ਬਿਲਕੁਲ ਲੋਅ 'ਚ ਸੀਗਾ, ਮੈਨੂੰ ਨਹੀਂ ਪਤਾ ਮੈਂ ਉੱਥੇ ਕਿਵੇਂ ਖੜਾ ਸੀਗਾ।
ਓਕੇ ਓਕੇ, ਠੀਕ ਠੀਕ ਆ।
ਉਹ ਪੂਰਾ ਠੰਡ ਦਾ ਟਾਈਮ ਹੈ ਬਈ, ਹਫਤਾ ਹੀ ਹੋਇਆ ਤੇ ਮੈਂ ਤਾਂ ਅੱਧੀ ਬਾਂਹ 'ਚ ਹੀ ਉਵੇਂ ਖੜਾ ਰਿਹਾ।
ਸਹੀ ਗੱਲ ਆ। ਓ ਸ਼ਿਟ ਮੈਨ।
ਉਹ ਇੰਨਾ ਦਿਮਾਗ ਹੀ ਨਹੀਂ ਚੱਲਦਾ ਸੀਗਾ। ਤੇ ਬਈ ਇੰਸੀਡੈਂਟ 'ਚ ਇਹ ਵੀ ਹੋਇਆ ਸੀ, ਇੰਨਾ ਹੈਗਾ ਵੀ ਆਪਣੇ ਬੰਦਿਆਂ ਨੂੰ ਇਹ ਵੀ ਹੈ, ਕਿਉਂਕਿ ਜੇ ਉੱਥੇ ਮੇਰੀ ਗੋਰੀ ਨਾ ਹੁੰਦੀ ਸ਼ਾਇਦ ਮੈਨੂੰ ਵੀ ਨਾ ਕੋਈ ਮਾਰ ਜਾਂਦਾ, ਕਿਉਂਕਿ ਦੋ ਗੋਰੇ ਮੇਰੇ ਪਿੱਛੇ ਹੀ ਹੋ ਗਏ ਸੀ, ਉਹਨੇ ਵਿਚਾਰੀ ਨੇ ਪਿੱਕੇ 'ਚ ਬੰਦ ਕਰਕੇ ਮੈਨੂੰ ਰੱਖਿਆ।
ਹਾਂ ਹਾਂ।
ਹੂੰ।
ਉਹ ਕਦੋਂ ਉਹਨਾਂ ਨੂੰ ਐਦਾਂ ਲੱਗੇ ਵੀ ਤੂੰ ਜਾਣ ਕੇ ਮਾਰਿਆ?
ਹਾਂ ਹਾਂ ਬਈ, ਬੜਾ ਮੇਰੀ ਗਲਤੀ ਨਹੀਂ ਸੀ ਉੱਥੇ, ਉੱਥੇ ਗਲਤੀ ਨਹੀਂ ਸੀਗੀ, ਕਿਉਂਕਿ ਉਹ ਵਿਚਾਲੇ ਖੜਾ ਸੀਗਾ, ਦੂਜੇ ਪਾਸੇ ਵੀ ਸੜਕ ਸੀਗੀ।
ਹਾਂ।
ਉਹਨਾਂ ਨੇ ਉਹ ਖੜਕਾਉਣ ਲੱਗ ਗਏ, ਉਹ ਗੋਰੀ ਨੇ ਆਰਸੀਐਮਪੀ ਫੋਨ ਕੀਤੀ, ਉਹ ਮਸਾਂ ਹੀ ਕੋਈ ਆਇਆ ਇੱਕ ਅੱਧਾ ਜਾਣਾ ਪੁਲਿਸ ਵਾਲਾ ਉੱਥੋਂ ਦਾ ਲੋਕਲ, ਉਹਨਾਂ ਨੂੰ ਸਾਂਭਿਆ ਸੁੰਭਿਆ ਸੀ, ਫੇਰ ਆਰਸੀਐਮਪੀ ਆਈ ਜਾ ਕੇ।
ਤੂੰ ਇਹ ਰੋਡ ਜਿਹੜਾ ਦੋ ਲੇਨ ਵਾਲਾ ਸੀਗਾ, ਤਿੰਨ ਵਾਲਾ ਸੀਗਾ?
ਸਿੰਗਲ ਲੇਨ ਸੀ ਬਈ, ਜਿਵੇਂ ਆਪਣੇ 11 17 17 ਚੱਲਦਾ ਨਾ, ਇੱਥੇ ਲੈਥ ਬ੍ਰਿਜ ਚ ਤੋਂ ਨਿਕਲਦਾ ਹਾਈਵੇ 3।
ਸਿੰਗਲ ਸੀਗਾ। ਹਾਂ। ਆਹੋ। Okay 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 okay.
ਇਹ ਤੁਸੀਂ ਕਹਿ ਲਓ ਵੀ ਕੋਕਲ ਨਾਲੋਂ ਵੀ ਭੈੜਾ ਰੋਡ ਹੈ
ਓਕੇ.
ਇਹ, ਇੱਥੇ ਮੂਸ ਮਾਸ ਆਏ ਹੀ ਰਹਿੰਦੇ ਆ।
ਠੀਕ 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 ਹੈ ਵੀਰੇ, ਠੀਕ ਹੈ। ਚਲੋ ਬਚਾਓ ਰਹਿ ਗਿਆ ਫਿਰ ਵੀ। ਇਹ ਨਾ ਆਪਣੇ ਤੇ ਵੀ ਹੁੰਦਾ, ਜਿਹੜੀਆਂ ਕਲਾਸਿਸ ਤਾਂ ਚਲੋ ਦਿੰਦੇ ਆ ਹਨਾ, ਗੌਰਮੈਂਟ ਵੱਲੋਂ ਮਿਲਦੀਆਂ, ਬਟ ਆਪਣੇ ਤੇ ਵੀ ਹੁੰਦਾ ਜੇ ਤੁਸੀਂ ਸੋਚੀ ਜਾਓਗੇ ਡੀਪਲੀ ਕਿਸੇ ਵੀ ਚੀਜ਼ ਨੂੰ ਆ, ਕੋਈ ਵੀ ਆ ਹਨਾ, ਹੋਰ ਵੀ ਆਪਣੀ ਲਾਈਫ 'ਚ ਚੱਲਦੇ ਰਹਿੰਦੇ ਆ।
ਹਾਂ, ਇਹ ਆਪਣੇ ਤੇ ਬਹੁਤ ਹੁੰਦਾ ਬਈ। ਉਹੀ ਹੈ ਬਈ, ਤਾਂ ਹੀ। ਪਰ ਇਹ ਹੈ ਹੁਣ ਸਾਰਿਆਂ ਨੂੰ ਇਹੀ ਕਹਿ ਕੇ ਰੱਖੋ ਬਈ ਜਿਹਦੇ ਡੈਸ਼ ਕੈਮ ਵੀ ਨਹੀਂ, ਘੱਟੋ ਘੱਟ ਡੈਸ਼ ਕੈਮ ਲਵਾ ਲੇ, ਬਾਹਰਲਾ ਹੀ ਲਵਾ ਲੇ। ਜੇ ਲਵਾਉਂਦੀ ਨੀ ਕੰਪਨੀ, ਆਪਦਾ ਲਾ ਕੇ ਰੱਖ ਲੈ।
ਹਾਂ, ਸਹੀ ਆ, ਉਹ ਜ਼ਰੂਰੀ ਆ। ਹੂੰ। ਆਪਣਾ ਲਾ ਕੇ ਰੱਖ ਲਓ।
ਬੜੇ ਇਨਸੀਡੈਂਟ ਹੋ ਰਹੇ ਆ, ਸਾਨੂੰ ਕੰਪਨੀ ਨੇ ਆ ਗਿਆ ਮੈਂ ਤੂੰ ਕੱਲਾ, ਮੈਨੂੰ ਮਾਲਕ ਦਾ ਆਪ ਫੋਨ ਆਇਆ ਬ్రో, ਮੈਂ ਉਹ ਆ ਕੇ ਘਰੇ ਗਿਆ, ਕਹਿੰਦਾ ਤੂੰ ਕੱਲਾ ਨਹੀਂ, ਕਹਿੰਦਾ ਬਹੁਤ ਜ਼ਿਆਦਾ ਇਨਸੀਡੈਂਟ ਹੋ ਰਿਹਾ, ਕਹਿੰਦਾ ਹੁਣ ਅਸੀਂ ਕਰ ਹੀ ਨਹੀਂ ਸਕਦੇ, ਕਹਿੰਦਾ ਰਾਤ ਫੇਰ ਨੂੰ ਤਾਂ ਫੇਰ ਬੰਦਾ ਦੂਰੋਂ ਦੇਖ ਜਾਂਦਾ, ਕਹਿੰਦਾ ਰਾਤ ਨੂੰ ਤੈਨੂੰ ਕਿੱਥੇ ਦੇਖਣਾ।
ਹਾਂਜੀ। ਹਾਂਜੀ। ਹਾਂ, ਰਾਤ ਨੂੰ ਕਿੱਥੇ ਦੇਖਣਾ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਕੋਈ ਨਹੀਂ, ਵਾਹਿਗੁਰੂ ਨੇ ਬਚਾ ਲਿਆ ਵੀਰੇ, ਕੋਈ ਨਹੀਂ।
ਹਾਂ ਉਹ ਬਈ ਮੈਂ ਤਾਂ ਆਪ ਕਹਿੰਦਾ, ਮੈਂ ਕਿਹਾ ਅੱਜ ਮੈਂ ਗੇੜੇ ਤੇ ਚੱਲਿਆ ਬਈ ਹਫ਼ਤੇ ਬਾਅਦ, ਉਹ ਵੀ ਮੈਂ ਤਾਂ ਚੱਲਿਆ ਬਈ ਮੇਰੇ ਘਰੇ ਬੈਠਿਆ ਨਹੀਂ ਜਾਂਦਾ।
ਹਾਂਜੀ, ਦਿਮਾਗ ਘਰੇ ਬਹਿ ਕੇ ਜ਼ਿਆਦਾ ਖਰਾਬ ਹੁੰਦਾ ਥੋੜ੍ਹਾ ਜਿਹਾ।
ਉਹ ਬਈ ਹੁੰਦਾ, ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਕੀ ਕਰਾਂ ਕੀ ਉਹ।
ਚਲੋ ਇਹ ਸੀ ਬਾਈ ਦੇ ਨਾਲ ਜਿਹੜੀ ਇਨਸੀਡੈਂਟ ਹੋਇਆ ਸੀ, ਉਹਦੇ ਨਾਲ ਗੱਲ ਕੀਤੀ ਹੈ ਨਾ। ਸੋ ਧਿਆਨ ਰੱਖਿਆ ਕਰੋ ਮੇਰੇ ਵੀਰ ਆਪਣਾ, ਜਾਂ ਤਾਂ ਤੁਸੀਂ ਆਪਣਾ ਕੈਮਰਾ ਲਾ ਲਓ ਜਾਂ ਵਿੰਡਸ਼ੀਲਡ 'ਤੇ ਤੁਸੀਂ ਆਪਣਾ ਕੋਈ ਡੈਸ਼ ਕੈਮ ਲਾ ਸਕਦੇ ਹੋ, ਤਾਂ ਉਹ ਲਾ ਕੇ ਰੱਖੋ ਤਾਂ ਕਿ ਕੋਈ ਵੀ ਇਨਸੀਡੈਂਟ ਹੁੰਦਾ ਤੁਸੀਂ ਉਹਦੇ ਵਿੱਚੋਂ ਬਾਹਰ ਨਿਕਲ ਸਕੋ, ਬਚ ਸਕੋ, ਤੁਹਾਡੇ 'ਤੇ ਗੱਲ ਨਾ ਆਵੇ ਕੋਈ। ਸੋ ਬਾਈ ਦੀ ਕਾਲ ਕੱਟ ਗਈ ਆ, ਬਾਈ ਨੇ ਹੋਰ ਵੀ ਕੋਈ ਗੱਲਾਂ ਦੱਸਣੀਆਂ ਸੀਗੀਆਂ। ਸੋ ਬਚਾਓ ਰੱਖਿਓ, ਵੀਡੀਓ ਲੰਮੀ ਹੋ ਜਾਣੀ ਆ। ਧੰਨਵਾਦ, ਡਰਾਈਵ ਸੇਫ, ਫੋਨ ਦਾ ਯੂਜ਼ ਨਾ ਕਰੋ। ਕੋਸ਼ਿਸ਼ ਕਰੋ ਕਿ ਜੇ ਵੀਡੀਓ ਤੁਸੀਂ ਇਕੱਲੀ ਬਾਹਰਲੀ ਪ੍ਰੋਵਾਈਡ ਕਰ ਸਕਦੇ, ਤੁਹਾਡੀ ਕੰਪਨੀ ਕੋਈ ਵੀ ਇਨਸੀਡੈਂਟ ਹੁੰਦਾ ਇੱਦਾਂ ਦਾ, ਅੰਦਰਲੀ ਨਾ ਪ੍ਰੋਵਾਈਡ ਕਰੋ, ਪ੍ਰਾਈਵੇਸੀ ਰੱਖੋ ਆਪਣੀ। Thank you so much. ਚਲੋ ਮੈਂ ਥੋੜ੍ਹੀ ਨਾ ਰਿਕਾਰਡਿੰਗ ਕੀਤੀ ਹੈ ਵੀਡੀਓ ਆਪਣਾ ਮੈਂ ਤੇ ਕੋਈ ਮੈਂ ਉਹ 'ਤੇ ਪਾ ਦਾਂ, ਕੋਈ ਚੱਕਰ ਤਾਂ ਨਹੀਂ ਹੈ ਨਾ ਸੋਸ਼ਲ ਮੀਡੀਆ 'ਤੇ?
ਕੋਈ ਚੱਕਰ ਨਹੀਂ ਬਈ। ਨਹੀਂ ਨਹੀਂ ਨਹੀਂ।
ਤਾਂ ਕਿ ਯਾਰ ਇਹਦੇ ਨਾਲ ਹੋਰ ਹੈ ਵੀ ਲੋਕਾਂ ਨੂੰ ਥੋੜ੍ਹੀ ਹੈਲਪ ਮਿਲ ਜਾਂਦੀ ਆ ਕੀ ਕਰਨਾ, ਕਿਉਂਕਿ ਮੋਸਟਲੀ ਕਦੇ ਕਿਸੇ ਨੇ ਸੁਣਿਆ ਨਹੀਂ ਹੁੰਦਾ, ਉਹ ਘਬਰਾ ਜਾਂਦੇ ਆ ਅਤੇ ਘਬਰਾ ਕੇ ਪਤਾ ਨਹੀਂ ਕੀ ਕੁਛ ਕਰ ਲੈਂਦੇ ਆ।
ਹਾਂ ਬਈ। ਹਾਂਜੀ।
ਹੁਣ ਜਿਵੇਂ ਤੁਸੀਂ ਦੱਸਿਆ ਉਹ ਹੱਥ ਨਹੀਂ ਲਾਉਣਾ ਹੈ ਨਾ, ਇਹ ਹੁਣ ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ ਹੈਗਾ ਹੈ ਨਾ।
ਬਈ ਮੈਨੂੰ ਵੀ ਨਹੀਂ ਪਤਾ ਸੀ, ਤੁਹਾਨੂੰ ਐਵੇਂ ਕਵਾਂ, ਇਹ ਤਾਂ ਆਪਾਂ ਨੂੰ ਗੋਰੀ ਨੇ ਹੱਥ ਲਾਉਣ ਨਹੀਂ ਦਿੱਤਾ ਉੱਥੇ, ਗੋਰੀ ਪਿੱਛੇ ਜਿਹੜੀ ਖੜ ਗਈ।
ਅਤੇ ਹਾਂਜੀ,
ਕਿਉਂਕਿ ਮੇਰਾ ਟਰੱਕ ਤਾਂ 300 400 ਮੀਟਰ ਤੇ ਜਾ ਕੇ ਖੜਾ ਸੀ, ਮੇਰੇ ਕੋਲ ਤਾਂ ਫੁੱਲ ਵੇਟ ਸੀਗਾ ਵੀ ਜਦੋਂ ਵੱਜ ਗਏ ਵੀ।
ਹਾਂ, ਓਕੇ। ਅਤੇ ਕੋਸ਼ਿਸ਼ ਕਰਿਓ ਕਿ ਜੇ ਮੈਂ ਵੀਡੀਓ ਪਾ ਰਿਹਾ ਤਾਂ ਸ਼ੇਅਰ ਕਰ ਦਿਓ, ਮੈਂ ਤੁਹਾਨੂੰ ਵੀ ਸ਼ੇਅਰ ਕਰ ਦੂੰਗਾ ਲਿੰਕ, ਹੋਰ ਨਾਲ ਦਿਆਂ ਨੂੰ ਤੁਹਾਡੇ ਨੂੰ ਪਤਾ ਲੱਗ ਜਾਊਗਾ।
ਹਾਂਜੀ ਹਾਂਜੀ ਬਈ, ਇਹ ਆ ਬਈ ਸਾਰਿਆਂ ਨੂੰ ਇਹੀ ਇਨਫੋਰਮੇਸ਼ਨ ਮਿਲ ਜੇ ਵੀ ਜਿੰਨਾ ਡੈਸ਼ ਕੈਮ ਤਾਂ ਇਸ ਟਾਈਮ ਬਾਹਲਾ ਜ਼ਰੂਰੀ ਹੋਇਆ ਵੇ, ਕਿਉਂਕਿ ਬਈ ਗਲਤੀ ਵੀ ਨਹੀਂ ਸੀ ਡੈਸ਼ ਕੈਮ ਦੀ, ਸ਼ਰੇਆਮ ਪਤਾ ਚੱਲ ਰਿਹਾ ਗਲਤੀ ਹੈ ਨਹੀਂ, ਪਰ ਇੰਨੀ ਚੈਕਿੰਗ ਹੋਣੀ ਨਹੀਂ ਚਾਹੀਦੀ ਸੀ ਮੇਰੀ, ਜਿਵੇਂ ਮੇਰੇ ਪੇਰੋਲ ਚੈੱਕ ਹੋ ਰਹੇ ਆ, ਸਾਰਾ ਕੁਝ ਹੋ ਰਿਹਾ।
ਉਹ ਤਾਂ ਜਾਣ ਕੇ ਇਹ ਡੀਪਲੀ ਜਾਂਦੇ ਆ। ਇੱਕ ਇਨਸੀਡੈਂਟ ਇੱਧਰ।